ਆਹ ਦੇਖੋ ਜੀ, ਕਿੰਨੀ ਵਧੀਆ ਚੀਜ਼ ਬਣਾਈ ਗਈ ਹੈ। ਇੱਕ ਜਿਹੜਾ ਮੰਨ ਲਓ ਜਿਹੜੀ ਤੁਹਾਡੇ ਤੁਸੀਂ ਚੀਜ਼ਾਂ ਨੂੰ ਵੇਸਟ ਸਿੱਟ ਦਿੰਦੇ ਹੋ, ਕੂੜਾਦਾਨ ਦੇ ਵਿੱਚ ਸਿੱਟ ਦਿੰਦੇ ਹੋ, ਇਹ ਉਹਦੇ ਤੋਂ ਤਿਆਰ ਕੀਤੀਆਂ ਗਈਆਂ ਚੀਜ਼ਾਂ ਜਿਹਨੂੰ ਤੁਸੀਂ ਸਮਝਦੇ ਹੋ ਵੀ ਅਸੀਂ ਸਾਡੇ ਵਾਸਤੇ ਇਹ ਕੰਮ ਦੀਆਂ ਨਹੀਂ, ਪਰ ਉਹ ਆਮ ਹੀ ਲੋਕਾਂ ਦੇ ਘਰਾਂ 'ਚ ਜਿਹੜੀਆਂ ਚੀਜ਼ਾਂ ਤੁਸੀਂ ਉਹਨਾਂ ਨੂੰ ਕਿਸੇ ਵਰਤੋਂ 'ਚ ਨਹੀਂ ਲਿਆਉਂਦੇ ਤਾਂ ਉਹਨਾਂ ਨੂੰ ਉਹ ਵਿਚਾਰੀਆਂ ਪਈਆਂ ਗਲ ਸੜ ਜਾਂਦੀਆਂ, ਖਰਾਬ ਹੋ ਜਾਂਦੀਆਂ। ਪਰ ਇੱਥੇ ਜਿਹੜਾ ਇੱਕ ਉਹਨਾਂ ਨੂੰ ਸਹੀ ਕਰਮਵਾਰ ਲਾ ਕੇ, ਜਿਹੜਾ ਪੱਥਰਾਂ ਨੂੰ ਕਰਮਵਾਰ ਚਿਣ ਕੇ ਉਹਨਾਂ ਦੀਆਂ ਦੀਵਾਰਾਂ ਬਣਾ ਕੇ ਬਹੁਤ ਹੀ ਵਧੀਆ ਜਿਹੜਾ ਬਣਾਇਆ ਗਿਆ ਸਿਸਟਮ ਵੀ ਜਿਹੜੀਆਂ ਇੱਕ ਵਧੀਆ ਲੱਗ ਸਕਣ। ਹਾਂ, ਤੁਸੀਂ ਦੇਖ ਰਹੇ ਹੋ ਥੱਲੇ ਜਿਵੇਂ ਇੱਕ ਝੀਲ ਨੁਮਾ ਬਣਾਇਆ ਗਿਆ ਆ, ਉੱਚੀਆਂ ਉੱਚੀਆਂ ਦੀਵਾਰਾਂ ਲਾ ਕੇ ਆ ਇਹਨੂੰ ਇੱਕ ਕੱਚਾ ਘਰ ਬਣਾਇਆ ਗਿਆ ਜਿਹਨੂੰ ਮਿੱਟੀ ਦਾ ਲੇਪ ਕਰਕੇ ਬਣਾਇਆ ਗਿਆ। ਵੈਸੇ ਤਾਂ ਹੁਣ ਤਾਂ ਨੋ ਐਂਟਰੀ ਆ, ਬੰਦ ਆ। ਆ ਤੁਸੀਂ ਦੇਖ ਸਕਦੇ ਹੋ ਕਾਫੀ ਤਾਦਾਦ ਦੇ ਵਿੱਚ ਇੱਥੇ ਅਲੱਗ-ਅਲੱਗ ਸਟੇਟਾਂ ਤੋਂ ਸਟੂਡੈਂਟ ਵਗੈਰਾ ਆਏ ਹੋਏ ਆ ਇੱਥੇ ਦੇਖਣ ਇਹਨੂੰ। ਹਾਂ ਦੇਖੋ ਝਰਨੇ। ਬੜਾ ਜਿਹੜਾ ਮਨਮੋਹਕ ਦ੍ਰਿਸ਼ ਆ। ਤੁਸੀਂ ਦੇਖ ਰਹੇ ਹੋ ਰੌਕ ਗਾਰਡਨ ਦੇ ਵਿੱਚ ਲੱਖ ਲੱਖ ਵੱਖ-ਵੱਖ ਲੋਕੇਸ਼ਨਾਂ ਦੇ ਜਿਹੜੇ ਦ੍ਰਿਸ਼ ਆ। ਆਹ ਦੇਖੋ, ਆ ਜਿਹੜਾ ਇੱਥੇ ਇੱਕ ਸਕਰੀਨ ਲੱਗੀ ਆ, ਥੀਏਟਰ ਨੁਮਾ ਹੀ ਆ, ਜਿਹੜਾ ਇੱਥੇ ਦਰਸ਼ਕ ਮਤਲਬ ਰੌਕ ਗਾਰਡਨ ਬਾਰੇ ਜਾਂ ਜੋ ਵੀ ਕੋਈ ਜਾਣਕਾਰੀ ਦਿੰਦੇ ਆ ਤਾਂ ਇੱਥੋਂ ਪਲੇ ਕਰਕੇ ਆ ਇੱਧਰ ਦਰਸ਼ਕਾਂ ਦੇ ਬੈਠਣ ਵਾਸਤੇ ਜਿਹੜੀਆਂ ਸੀਟ ਵਗੈਰਾ ਲਾਈ ਹੋਈ ਆ।